ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਜੋ ਜੇ ਆਪਾਂ ਇਹਦਾ ਜਿੱਦਾਂ ਇਹਦੇ 'ਚ ਇੱਕ ਆਇਆ ਸੀ ਆਰਾਧਨਾ, ਹਨਾ? ਆਰਾਧਨਾ ਤਾਂ ਚਲੋ ਜੇ ਆਪਾਂ ਇਹਦੇ ਨੋਰਮਲ ਲੈ ਕੇ ਜਾਈਏ ਤੇ ਗੁਣ ਵਿਚਾਰਨਾ ਹੋ ਜਾਂਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰਾਧਨਾ ਹੁੰਦੀ ਆ ਜਿੱਦਾਂ ਜਦੋਂ ਤੁਸੀਂ ਜਪ ਲਿਆ, ਸਮਝ ਆ ਗਈ ਤੁਹਾਨੂੰ, ਸਮਝਣ ਤੋਂ ਬਾਅਦ ਤਪ ਕੀ ਆ ਵੀ ਉਹਨੂੰ ਲਾਗੂ ਕਰ ਲਿਆ ਆਪਣੇ ਜੀਵਨ 'ਚ, ਆਪਣੇ ਸੁਭਾਅ 'ਚ, ਆਪਣੇ ਪਰਿਵਾਰ 'ਚ, ਸਾਰੇ ਕਿਤੇ, ਚਲੋ ਆਪਣੇ ਚਾਲ ਚੱਲਣ 'ਚ ਹੋ ਗਿਆ ਤਪ। ਸਿਮਰਨ ਹੋ ਗਿਆ ਵੀ ਤੁਹਾਨੂੰ ਹਰ ਵਕਤ ਉਹਦਾ ਯਾਦ ਰਹਿੰਦਾ ਵੀ ਉਸੇ ਜਪੇ ਹੋਏ ਦਾ। ਤੇ ਜਦੋਂ ਤੁਸੀਂ ਤਪ ਕੀਤਾ, ਤਪ ਮਤਲਬ ਨਾਲ ਦੀ ਨਾਲ ਹੀ ਚੱਲਦਾ, ਨਾਲ ਦੀ ਨਾਲ ਲਾਗੂ ਕਰਦੇ ਰਹਿੰਦੇ ਹਾਂ ਜਦੋਂ ਆਪਾਂ ਆਪਣੇ ਮਨ ਦੇ ਉੱਤੇ ਗਿਆਨ ਦੇ ਨਾਲ ਕੁੱਟ-ਕੁੱਟ ਮਨ ਕਸਵੱਟੀ ਲਾਉਂਦੇ ਹਾਂ। ਤੇ ਉਸ ਤੋਂ ਬਾਅਦ ਫਿਰ ਹੋ ਗਿਆ ਸਿਮਰਨ ਰਹਿੰਦਾ ਉਹਦਾ। ਸਿਮਰਨ ਤੋਂ ਬਾਅਦ ਜਦੋਂ ਇਹ ਅੰਦਰ ਜੁੜ ਜਾਂਦਾ ਨਾ, ਇਸ ਅੰਤਰ ਆ ਜਾਂਦਾ ਵਾ ਵੀ ਜੇ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ, ਵੀ ਰਾਮ ਦੀ ਸ਼ਰਨ ਲੈ ਲੈਂਦਾ ਜਦੋਂ, ਫਿਰ ਉੱਥੇ ਜਾ ਕੇ ਰਾਮ ਦੀ ਸ਼ਰਨ ਦੇ ਵਿੱਚ ਆਰਾਧਨਾ ਹੁੰਦੀ ਹੈ ਜਾ ਕੇ ਇੱਕ ਮਨ ਇੱਕ ਚਿੱਤ ਹੋ ਕੇ ਹੁਕਮ ਦੀ ਹੁੰਦੀ ਹੈ ਆਰਾਧਨਾ। ਆਰਾਧਨਾ ਹੁਕਮ ਦੀ ਕਰਦਾ ਜਦੋਂ ਇੱਕ ਮਨ ਇੱਕ ਚਿੱਤ ਦਾ ਹੋ ਜਾਂਦਾ ਤੇ ਆਪਣੇ ਆਪ ਦੀ ਸੋਝੀ ਆ ਜਾਂਦੀ ਆ ਵੀ ਮੂਲ ਨਾਲ ਜੁੜਿਆ ਰਹਿੰਦਾ ਅੰਦਰ ਜੁੜ ਕੇ, ਉਹਨੂੰ ਐਂ ਹੁੰਦਾ ਵੀ ਹੁਕਮ ਨਾਲ ਜੁੜ ਕੇ ਹੁਕਮ ਦੀ ਆਰਾਧਨਾ ਕਰਦਾ। ਆਰਾਧਨਾ ਦਾ ਵਿੱਚ ਇਹੀ ਹੁੰਦਾ ਵੀ ਨਾਮ ਮੰਗਦਾ। ਆਰਾਧਨਾ ਆਰਾਧਨੀ ਕਾ ਹਰ ਹਰ ਜਸ, ਹਰ ਦਾ ਜਸ ਕਰਦਾ ਆਰਾਧਨਾ। ਤਾਂ ਉਹ ਫਿਰ ਗੁਣ ਗਾਉ ਗੁਣ ਗਾਵਤ ਪ੍ਰਗਾਸ ਹੋ ਜਾਂਦਾ, ਗੁਣ ਗਾਵਤ ਉਤਰਸ ਤੇਰੀ ਮੈਲ। ਇਹ ਹਉਮੈ ਬਿਨਸ ਜਾਂਦੀ ਹੈ। ਜਦੋਂ ਹਉਮੈ ਬਿਨਸ ਗਈ ਫਿਰ ਪਿੱਛੇ ਨਾਮ ਹੀ ਰਹਿ ਗਿਆ ਇਕੱਲਾ, ਹੁਕਮ ਹੀ ਰਹਿ ਗਿਆ। ਜੇ ਹਉਮੈ ਬਿਨਸ ਗਈ, ਕਿਉਂਕਿ ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਬਸੇ ਇੱਕ ਥਾਏ। ਜੇ ਹਉਮੈ ਬਿਨਸ ਗਈ ਤਾਂ ਉੱਥੇ ਹਉਮੈ ਜੇ ਖਤਮ ਹੋ ਗਈ ਤਾਂ ਫਿਰ ਹੁਕਮ ਪ੍ਰਗਟ, ਆਰਾਧਨਾ ਪੂਰੀ ਹੋ ਗਈ। ਫਿਰ ਫਿਰ ਹੁਕਮ ਸਰੂਪ ਹੋ ਜਾਂਦਾ। ਫਿਰ ਜਿਵ ਤੂੰ ਚਲਾਏ ਤੇ ਚੱਲਾਂ ਸੁਆਮੀ, ਫਿਰ ਇੱਛਾ ਹੀ ਨਹੀਂ ਕਰਦਾ ਕੋਈ, ਫਿਰ ਪ੍ਰੈਜ਼ੈਂਟ ਮੂਮੈਂਟ 'ਚ ਰਹਿੰਦਾ ਵੀ ਜੋ ਫੁਰਨਾ ਵੀ ਫੁਰਾਉਣਾ ਉਹ ਵੀ ਤੂੰ ਹੀ ਆ, ਮੈਂ ਤਾਂ ਹੈ ਹੀ ਨਹੀਂ। ਜੇ ਹਿਰਦਾ ਕਰਕੇ ਉਹ ਹਿਰਦਾ ਹੀ ਨਹੀਂ ਰਿਹਾ ਜਦੋਂ, ਭਰਮ ਦਾ ਅੰਡਾ ਹੀ ਨਹੀਂ ਰਿਹਾ, ਭਰਮ ਦਾ ਅੰਡੇ ਕਰਕੇ ਮਨ ਬੁੱਧੀ ਆ, ਵੀ ਫਿਰ ਤੂੰ ਹੀ ਕਰਦਾ। ਜੇ ਮਨ ਬੁੱਧੀ ਦੇ ਕੰਮ ਵੀ ਨੇ ਫੁਰਨੇ ਵਾਲੇ ਵੀ ਚਾਹੇ ਫੀਲਿੰਗ ਵਾਲੇ, ਇਮੋਸ਼ਨ ਠਾਲ ਕੇ ਵੀ ਤੂੰ ਹੀ, ਜੇ ਭੁੱਖ ਵੀ ਲਵਾਉਣਾ ਤਾਂ ਹੀ ਤੂੰ ਹੀ ਲਵਾਉਣਾ, ਦੁੱਖ ਵੀ ਸੁੱਖ ਵੀ ਖੁਸ਼ੀ ਵੀ ਗਮੀ ਵੀ, ਜਿੱਦਾਂ ਦਾ ਗਿਆਨ ਦੇਣਾ ਵਾ ਬਾਹਰ ਉੱਦਾਂ ਦਾ ਅੰਦਰੋਂ ਹਿਰਦੇ 'ਚ ਉਹ ਠਾਲ ਦਿੰਦਾ। ਵੀਰ ਰਸ ਠਾਲਣਾ ਉਹ ਠਾਲ ਦਿੰਦਾ, ਪ੍ਰੇਮ ਵਾਲਾ ਰਸ ਠਾਲਣਾ ਉਹ ਠਾਲ ਦਿੰਦਾ। ਉਹ ਠਾਲ ਕੇ ਜਿੱਦਾਂ ਦਾ ਬਾਹਰ ਕੁਛ ਦਬਾਉਣਾ, ਪਹਿਲਾਂ ਤਾਂ ਜੇ ਗਿਆਨ ਕਰਾਉਣਾ ਤਾਂ ਉੱਦਾਂ ਕਰਾ ਲੈਂਦਾ ਵੀ ਚਿੰਤਾ ਵੀ ਆਪ ਕਰਾਏ ਸੀ ਅਚਿੰਤ ਵੀ ਆਪੇ ਹੀ ਦੇ, ਚਿੰਤਾ ਵੀ ਪਾ, ਚਿੰਤਾ ਪਾ ਕੇ ਗਿਆਨ ਦੇਣ ਵਾਸਤੇ ਚਿੰਤਾ ਵੀ ਪਾ ਸਕਦਾ ਵੀ ਆਪਾਂ ਨੇ ਸਵਾਲ ਅੰਦਰ ਖੜਾ ਕਰ ਦੇਵੇ ਕੋਈ, ਸਵਾਲ ਵੀ ਖੜਾ ਕਰ ਦਿੰਦਾ, ਜਵਾਬ ਵੀ ਦੇ ਦਿੰਦਾ। ਤੇ ਜਿਹੜਾ ਇਹ ਕੁਛ ਕਰਦਾ ਵਾ ਸਾਰਾ ਕੁਛ, ਉਹ ਇਹ ਚੀਜ਼ਾਂ ਤੋਂ ਉੱਪਰ ਆ ਫਿਰ, ਮਨ ਬੁੱਧੀ ਤੋਂ, ਫੁਰਨਿਆਂ ਤੋਂ। ਫਿਰ ਫਿਰ ਕਹਿ ਲਓ ਵੀ ਬੰਦਾ ਨੂੰ ਪਤਾ ਲੱਗ ਜਾਂਦਾ ਵੀ ਮੈਂ ਨਹੀਂ ਕੁਛ, ਹਉ ਨਹੀਂ ਕੁਛ ਆਹੇ ਨਾ ਮੋਰਾ। ਫਿਰ ਤਾਂ ਹੀ ਕਹਿੰਦਾ ਵੀ ਜਬ ਹਮ ਹੋਤੇ ਤਬ ਤੁਮ ਨਹੀਂ। ਹਮ ਇਹੀ ਆ ਵੀ ਆਪਣਾ ਵੱਖਰਾ ਸਰੂਪ ਸਮਝਣਾ ਹੁਕਮ ਤੋਂ।
ਜਦ ਕਿ ਕਰ ਹੁਕਮ ਰਿਹਾ ਸਾਰਾ ਕੁਛ। ਸਰਬ ਜੋਤ ਮੈਂ ਜਾ ਕੀ ਜੋਤ, ਜੇ ਹਿਰਦੇ ਵੀ ਨੇ ਜੋਤਾਂ ਵੀ ਨੇ, ਪਾਰ ਬ੍ਰਹਮ ਕੇ ਸਗਲੇ ਠਾਉ। ਜਾਂ ਘਟ ਘਟ ਮੈਂ ਹਰਜੂ, ਜੇ ਸਾਰੇ ਹਿਰਦਿਆਂ 'ਚ ਹਰਜੂ ਆਪੇ ਕਰਾਉਂਦਾ, ਆਪੇ ਬੋਲਦਾ, ਫਿਰ ਹਿਰਦਾ ਵਿਚਾਰਾ ਕੀ ਰਹਿ ਗਿਆ? ਹਿਰਦਾ ਤਾਂ ਗਿਆ ਫਿਰ ਖਤਮ। ਹਿਰਦੇ ਦੇ ਅੰਦਰ ਹੀ ਤਿੰਨ ਲੋਕ ਨੇ, ਹਿਰਦਾ ਹੀ ਸਾਰਾ ਕੁਝ ਭਰਮ ਦਾ। ਇਹਦੀ ਸੋਝੀ ਆ ਜਾਣੀ ਆਰਾਧਨਾ ਤੋਂ ਗਾਹਾਂ। ਜੇ ਆਰਾਧਨਾ ਦੀ ਗੱਲ ਨੂੰ ਸ੍ਰੀ ਦਸਮ ਗ੍ਰੰਥ ਦੀ ਬਾਣੀ ਦੇ ਵਿੱਚੋਂ ਜੇ ਕੰਟੀਨਿਊ ਕਰਕੇ ਦੇਖੀਏ, ਅੱਗੇ ਪੜ੍ਹੀਏ, ਤਾਂ ਉੱਥੇ ਵੀ ਆਉਂਦਾ ਵਾ ਵੀ ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਹੁਣ ਇਹਨੂੰ ਜਦੋਂ ਪੂਰੀ ਡਿਟੇਲ 'ਚ ਵਿਚਾਰਾਂਗੇ, ਸ਼ੁਰੂ ਕਿੱਥੋਂ ਹੁੰਦੀ ਹੈ ਗੱਲ? ਜਿੱਥੋਂ ਆਪਣੀ ਨਿਰਾਕਾਰੀ ਕਥਾ ਦੀ ਵਿਖਿਆਨ ਦੀ ਜੋਤ ਦੇ ਲੈਵਲ ਦੀ ਕਥਾ ਨਾ ਜਿਹੜੀ ਉਹਨਾਂ ਨੇ ਲਿਖੀ ਆ, ਉਹ ਜਦੋਂ ਸ਼ੁਰੂ ਕਰਦੇ ਨੇ ਵੀ ਅਬ ਮੈਂ ਆਪਣੀ ਕਥਾ ਬਖਾਨੋ। ਤਪ ਸਾਧਤ ਇਹ ਜਿਹੇ ਵਿਧ ਮੋਹਿ ਆਨੋ, ਹੇਮਕੁੰਟ ਪ੍ਰਬਤ ਹੈ ਜਹਾਂ ਸਪਤ ਸ੍ਰਿੰਗ ਸੋਭਤ ਹੈ ਤਾਂ। ਵਿਦਵਾਨਾਂ ਨੇ ਹੇਮਕੁੰਟ ਵੀ ਬਾਹਰ ਬਣਾਉਣਾ ਸੀ ਤੇ ਸਪਤ ਸ੍ਰਿੰਗ ਵੀ ਬਾਹਰ, ਜਿਵੇਂ ਸਾਰਾ ਸਰੋਵਰ ਵੀ ਬਾਹਰੇ ਬਣਾ ਲਿਆ। ਜਦ ਕਿ ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਵੀ ਗੁਰਬਾਣੀ ਗੁਰਦੇਵ ਨੂੰ ਤੀਰਥ ਕਹਿੰਦੀ ਆ, ਅੰਮ੍ਰਿਤ ਸਰੋਵਰ ਕਹਿੰਦੀ ਆ। ਗਿਆਨ ਮੱਜਨ ਪਰੰਪਰਾ ਕਿਉਂ ਕਹਿੰਦੀ ਆ ਭਾਈ? ਕਿਉਂਕਿ ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਨ ਨੂੰ ਧੋਣਾ, ਸ਼ਬਦ ਦੇ ਨਾਲ ਧੋਣਾ, ਤੇ ਗੁਰਦੇਵ ਤੀਰਥ ਆ ਜਿਹੜਾ ਹਿਰਦਾ ਹੀ ਆ ਸਰੋਵਰ ਬਣ ਜਾਂਦਾ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗਿਆਨ ਮੱਜਨ ਪਰੰਪਰਾ, ਉਸ ਦੇ ਨਾਲ ਮਨ ਧੋਣਾ। ਖੈਰ ਚਲੋ ਇੱਥੋਂ ਸ਼ੁਰੂ ਕਰਦੇ ਹਾਂ। ਹੇਮਕੁੰਟ, ਹੇਮਕੁੰਟ ਕੀ ਆ? ਹੇਮਕੁੰਟ ਕਹਿੰਦੇ ਨੇ ਵੀ ਅਹ ਉੱਥੇ ਪ੍ਰਬਤ ਆ, ਹਿਰਦਾ ਜਿਹੜਾ ਮੇਰਾ ਹੇਮਕੁੰਟ ਪ੍ਰਬਤ ਆ ਜਿੱਥੇ ਵੀ, ਉੱਥੇ ਹੀ ਸਪਤ ਸ੍ਰਿੰਗ ਸੋਭਤ ਹੈ। ਤਾਂ ਸਪਤ ਸ੍ਰਿੰਗ ਆਦਿ ਬਾਣੀ ਦੇ ਵਿੱਚ ਵੀ ਆਇਆ ਵੀ ਸੁੰਨੋ ਸਪਤ ਸਰੋਵਰ ਥਾਪੇ। ਤੇ ਜਿਹੜੇ ਜੋਗ ਮਤ ਵਾਲੇ ਨੇ ਉਹ ਇਸੇ ਨੂੰ ਹੀ ਸਪਤ ਸ੍ਰਿੰਗ ਨੂੰ ਹੀ ਸੈਵਨ ਐਨਰਜੀ ਸੈਂਟਰ ਕਹਿੰਦੇ ਨੇ, ਚੱਕਰ ਕਹਿੰਦੇ ਨੇ। ਲੇਕਿਨ ਉਹਨਾਂ ਨੇ ਬਾਡੀ ਦੇ ਉੱਤੇ ਬਣਾ ਕੇ ਦਿਖਾਏ ਨੇ ਸੱਤ ਚੱਕਰ ਵੀ ਮੱਥੇ ਦੇ ਉੱਤੇ ਆਹ ਵਾ, ਮੂਲ ਧਾਰਾ ਇਹ ਆ, ਜਿਹੜਾ ਗਲੇ ਦੇ ਉੱਤੇ ਥਰੋਟ ਚੱਕਰ ਕਹਿੰਦੇ ਨੇ, ਹਾਰਟ ਚੱਕਰਾ ਕਹਿੰਦੇ ਨੇ। ਉਹ ਚੱਕਰ ਬਾਹਰ ਨਹੀਂ ਹੈਗੇ, ਉਹ ਅੰਦਰ ਨੇ, ਉਹ ਐਨਰਜੀ ਸੈਂਟਰ ਨੇ, ਉਹੀ ਸਪਤ ਸਰੋਵਰ ਆ। ਸਪਤ ਸਰ ਸੁੰਨੋ ਸਪਤ ਸਰੋਵਰ ਥਾਪੇ, ਮਾਰੂ ਰਾਗ ਦੇ ਵਿੱਚ ਵੀ ਆਇਆ ਹੋਇਆ, ਉਹਦੇ ਵਿੱਚ ਪੂਰਾ ਐਕਸਪਲੇਨ ਆ। ਸੁੰਨ ਉੱਥੇ ਹੁਕਮ ਨੂੰ ਕਿਹਾ, ਸੁੰਨੇ ਵਰਤੇ ਜੁਗ ਸਵਾਏ, ਉੱਥੇ ਕਲੀਅਰ ਹੈ ਗੱਲ। ਇੱਥੇ ਵੀ ਸਪਤ ਸ੍ਰਿੰਗ ਸੋਭਤ ਹੈ ਤਾਂ ਵੀ ਹਿਰਦੇ ਦੇ ਅੰਦਰ ਜਿਹੜੇ ਉਹ ਐਨਰਜੀ ਸੈਂਟਰ ਜਦੋਂ ਅਲਾਈਨਡ ਹੋ ਜਾਂਦੇ ਨੇ, ਬੈਲੈਂਸ ਹੋ ਜਾਂਦੇ ਨੇ। ਇਸੇ ਤਰ੍ਹਾਂ ਜਿਹੜੇ ਮੈਡੀਟੇਸ਼ਨ ਕਰਦੇ ਨੇ, ਯੋਗਾ ਕਰਦੇ ਨੇ, ਉਹ ਇਹਨਾਂ ਉਹ ਇਕੱਲੇ ਐਨਰਜੀ ਸੈਂਟਰਾਂ ਨੂੰ ਬੈਲੈਂਸ ਕਰਦੇ ਨੇ, ਪਰ ਉਹ ਇਹ ਨਹੀਂ ਖੋਜਦੇ ਵੀ ਮੈਂ ਕੌਣ ਆ ਜਿਹੜਾ ਐਨਰਜੀ ਸੈਂਟਰ ਤੋਂ ਵੀ ਪਿੱਛੇ ਆ ਜਿਹੜਾ ਵੀ ਇਹ ਤਾਂ ਮਾਇਆ ਇਹਦੇ ਵਿੱਚ ਆ ਗਏ ਨਾ, ਦੇਹੀ ਗੁਪਤ ਚ ਆ ਗਏ ਵੀ ਜਿਹੜਾ ਹਿਰਦੇ ਤੋਂ ਵੀ ਪਿੱਛੇ ਆ, ਜਿਹੜਾ ਥਾਟਸ ਤੇ ਫੀਲਿੰਗਸ ਤੋਂ ਵੀ ਪਿੱਛੇ ਆ, ਵੀ ਉਹ ਕੌਣ ਆ, ਉਹਦੀ ਖੋਜ ਨਹੀਂ ਕਰਦੇ। ਉਹ ਮੈਡੀਟੇਸ਼ਨ ਕਰਕੇ ਚੱਕਰ ਬੈਲੈਂਸ ਕਰਨ ਲੱਗ ਪੈਂਦੇ ਨੇ। ਤੇ ਇਸੇ ਲਈ ਇਹਦੇ ਵਿੱਚ ਅੱਗੇ ਪੰਕਤੀਆਂ ਆਉਂਦੀਆਂ ਨੇ ਵੀ ਅਹ ਸਪਤ ਸ੍ਰਿੰਗ ਤਹ ਨਾਮ ਕਮਾ ਕਹਾਵਾਂ, ਵੀ ਉਹ ਸਪਤ ਸ੍ਰਿੰਗ ਕਹਾਉਂਦਾ। ਤੇ ਅੱਗੇ ਕੀ ਕਹਿੰਦੇ ਨੇ? ਪੰਡ ਰਾਜ ਜਹ ਜੋਗ ਕਮਾਵਾਂ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਪੰਡ ਰਾਜ ਕੀ ਆ? ਵੀ ਪੰਡ ਰਾਜ ਉੱਥੇ ਜੋਗ ਕਮਾਉਂਦਾ। ਪੰਡਤ ਸੋ ਪੰਡਤ ਜੋ ਮਨ ਪ੍ਰਬੋਧੇ, RAM ਨਾਮ ਆਤਮ ਮੇ ਸੋਧੇ। ਪੰਡਤ ਦੀ ਸੋਝੀ ਉੱਥੇ ਤੱਕ ਹੁੰਦੀ ਆ ਵੀ ਜਿਹਨੂੰ ਫਾਈਵ ਸੈਂਸਿਸ ਤੱਕ ਦਾ ਗਿਆਨ ਹੋਵੇ, ਪੰਜ ਇੰਦਰੀਆਂ ਤੱਕ ਦਾ ਵੀ ਉਹਨੂੰ। ਲੇਕਿਨ ਜਿਹੜੀ ਉਹ ਇੱਕ ਸੈਂਸ ਆ ਜਿਹੜੀ, ਜਿਹਨੂੰ ਚਲੋ ਸੰਸਾਰੀ ਭਾਸ਼ਾ 'ਚ ਸਿਕਸਥ ਸੈਂਸ ਵੀ ਕਹਿੰਦੇ ਨੇ, ਵੀ ਉਹ ਸੈਂਸ ਕਿਹੜੀ ਹੈ ਜਿਹੜੀ ਇਹ ਪੰਜਾਂ ਸੈਂਸਿਸ ਨੂੰ ਚਲਾ ਰਹੀ ਆ, ਵੀ ਸੁਣਨ ਦੀ ਸ਼ਕਤੀ ਨੂੰ, ਦੇਖਣ ਦੀ ਸ਼ਕਤੀ ਨੂੰ, ਸੁੰਘਣ ਦੀ ਸ਼ਕਤੀ ਨੂੰ, ਜਿਹੜੇ ਚੀਜ਼ਾਂ ਨਾਲ ਆਪਾਂ ਗਿਆਨ ਲੈਂਦੇ ਹਾਂ। ਵੀ ਇਹ ਛੇ ਘਰ ਵੀ ਦੱਸੇ ਹੋਏ ਨੇ, ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਵੀ ਪੰਜ ਤਾਂ ਇਹ ਗਿਆਨ ਇੰਦਰੀਆਂ ਨੇ ਵੀ ਜਿਹੜੇ ਸੈਂਸਿਸ ਨੇ, ਪਰ ਇਹਨਾਂ ਸਾਰਿਆਂ ਨੂੰ ਕੰਟਰੋਲ ਜੋਤ ਕਿਵੇਂ ਕਰਦੀ ਆ? ਉਹ ਦਿਮਾਗ ਦੇ ਥਰੂ ਕਰਦੀ ਆ। ਅੱਖਾਂ ਨੂੰ ਵੀ ਦਿਮਾਗ ਦੇ ਥਰੂ। ਦਿਮਾਗ ਇੱਕ ਤਰ੍ਹਾਂ ਦਾ ਕੰਪਿਊਟਰ ਆ ਜੋਤ ਦਾ। ਕੰਪਿਊਟਰ ਨੂੰ ਚਲਾਉਣ ਵਾਲਾ ਤਾਂ ਕੰਪਿਊਟਰ ਦੇ ਬਾਹਰ ਹੀ ਬੈਠਾ ਹੁੰਦਾ, ਵਿੱਚ ਤਾਂ ਨਹੀਂ ਹੁੰਦਾ। ਇਸ ਤਰ੍ਹਾਂ ਦਿਮਾਗ ਆ ਤਾਂ ਕੰਪਿਊਟਰ ਆ, ਨਿਊਰੋ ਨਿਊਰੋਨਸ ਨੇ ਜਿਹੜੇ, ਉਹ ਉਹਨਾਂ ਨੂੰ ਅਲਾਈਨਡ ਕਰਨਾ, ਗੱਟ, ਹਾਰਟ ਤੇ ਬ੍ਰੇਨ ਦੀ ਜਿਹੜੀ ਅਲਾਈਨਮੈਂਟ ਆ, ਉਹ ਇੱਦਾਂ ਹੋਣੀ ਆ ਆਰਾਧਨਾ ਦੇ ਨਾਲ। ਬੈਲੈਂਸ ਹੋਣੇ ਨੇ ਜਿਹੜੇ ਚੱਕਰ, ਇਹਨਾਂ ਨੂੰ ਬੈਲੈਂਸ ਕਰਨ ਨੂੰ ਹੀ ਆਰਾਧਨਾ ਕਹਿੰਦੇ ਨੇ। ਲੇਕਿਨ ਇਹਨਾਂ ਨੇ ਇਹ ਬਾਹਰ ਬਣਾ ਲਿਆ। ਪੰਡ ਰਾਜ ਨੇ ਜੋ ਕੀ ਕਮਾਇਆ ਵਾ, ਪੰਡ ਪੰਡ ਸੋ ਪੰਡਤ ਜੋ ਮਨ ਪ੍ਰਬੁੱਧੇ, ਉਹੀ ਗੱਲ ਵੀ ਉੱਥੇ ਜੋ ਕਮਾਉਂਦੇ ਨੇ, ਵੀ ਉੱਥੇ ਤੈ ਹਮ ਅਧਿਕ ਤਪੱਸਿਆ ਸਾਧੀ ਮਹਾਕਾਲ ਕਾਲ ਕਾ ਆਰਾਧੀ। ਇਹ ਬਿਧ ਕਰਤ ਤਪੱਸਿਆ ਭਿਓ ਦਵੈ ਤੇ ਏਕ ਰੂਪ ਹੋ ਹੋ ਗਵਿਓ। ਇਹ ਉਦੋਂ ਆ ਜਦੋਂ ਆਰਾਧਨਾ ਕਰਦਾ ਕੋਈ, ਜਦੋਂ ਜਿਹਨੇ ਜਪ ਤਾਂ ਲਿਆ, ਸਮਝ ਵੀ ਲਿਆ, ਬੁੱਝ ਵੀ ਲਿਆ, ਤੇ ਜਿਹਨੇ ਸਰੈਂਡਰ ਕਰਿਆ ਹੋਇਆ ਨਾ ਹੁਕਮ ਦੇ ਅੱਗੇ, ਹੁਕਮ ਨਾਲ ਜੁੜਿਆ ਬੈਠਾ ਜਿਹੜਾ, ਜਦੋਂ ਹੁਕਮ ਨਾਲ ਜੁੜ ਕੇ ਕੋਈ ਬੈਠਾ, ਉਦੋਂ ਇਹ ਉਸ ਅਵਸਥਾ ਦੀ ਵਿਚਾਰ ਆ ਇਹ, ਵੀ ਜਦੋਂ ਕਹਿੰਦੇ ਵੀ ਅਸੀਂ ਹੁਕਮ ਨਾਲ ਜੁੜੇ ਬੈਠੇ ਸੀਗੇ, ਚਾਹੇ ਤਾਂ ਸਰੀਰ ਹੈਗਾ ਚਾਹੇ ਨਹੀਂ ਹੈਗਾ, ਤਾਂ ਜਿਹੜੇ ਹੁਕਮੀ ਨੇ, ਹੁਕਮ ਨਾਲ ਜੁੜੇ ਬੈਠੇ ਨੇ, ਉਹ ਇਹ ਗੱਲ ਕਹਿ ਰਿਹਾ ਵੀ ਦ્વੈਤ ਏਕ ਰੂਪ ਹੋ ਗਿਆ। ਦ્વੈਤ ਰੂਪ ਇੱਕ ਕਿਵੇਂ ਹੋ ਗਿਆ? ਤੇ ਆ ਕੇ ਸਵੈ ਭੰਗ ਦੀ ਸੋਝੀ ਆ। ਵੀ ਪਹਿਲਾਂ ਜਿਵੇਂ ਕੋਈ ਸਮਝਦਾ ਨਾ ਵੀ ਵੀ ਮੈਂ ਹੁਕਮ ਨਾਲ ਜੁੜਿਆ ਬੈਠਾ ਤੇ ਹੁਕਮ ਬੁੱਝਣਾ ਚਾਹੁੰਦਾ, ਹੁਕਮ ਨਾਲ ਜੁੜੇ ਬੈਠੇ ਹੁੰਦੇ ਨੇ ਜਦੋਂ, ਤੇ ਉਹ ਜਦੋਂ ਫਿਰ ਆਪਣਾ ਆਪ ਗਵਾ ਦਿੰਦਾ। ਤਿਸ ਕਿਆ ਦੀਜੇ ਜੇ ਸ਼ਬਦ ਸੁਣਾਏ। ਆਰਾਧਨਾ ਕਰਦਾ ਕਰਦਾ ਪੁੱਛਿਆ ਵੀ ਤਿਸ ਮੈਂ ਕੀ ਕੀ ਦਵਾਂ ਵੀ ਜੇ ਆਪਣਾ ਨਾਮ ਸੁਣਾਵੇ। ਫਿਰ ਉਹ ਜਵਾਬ ਕੀ ਆਇਆ? ਇਹ ਸਿਰ ਦੀਜੈ ਆਪ ਗਵਾਏ। ਜਿਹਨੇ ਆਪ ਗਵਾਤਾ ਫਿਰ ਦਵੈ ਰੂਪ ਰਹੇ ਨਹੀਂ, ਫਿਰ ਇੱਕ ਹੁਕਮੇ ਹੋ ਗਿਆ, ਹੁਕਮ 'ਚ ਸਮਾ ਕੇ ਹੁਕਮੇ ਹੋ ਗਿਆ ਵੀ ਤੂੰ ਤੂੰ ਕਰਤਾ ਤੂੰ ਭਇਆ ਮੁਝ ਮੇ ਰਹਾ ਨਾ ਹੋ, ਵੀ ਜਬ ਹਮ ਹੋਤੇ ਤਬ ਤੁਮ ਨਹੀਂ, ਅਬ ਤੂੰ ਹੀ ਹਮ ਨਹੀਂ, ਹਮ ਹੈ ਹੀ ਨਹੀਂ, ਹੁਕਮੇ ਆ ਸਿੱਧਾ ਵੀ ਤੂੰ ਹੀ ਵਰਤ, ਜਿਵ ਤੂੰ ਚਲਾਏ ਤੇ ਵੀ ਚੱਲਾਂ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਹਨੇ ਇਹ ਆਰਾਧਨਾ ਦੇ ਵਿੱਚ ਅਨੁਭਵ ਵੀ ਕਰ ਲਿਆ, ਉਹ ਦਵੈਤ ਏਕ ਰੂਪ ਹੋ ਗਿਆ, ਉਹਨੂੰ ਸਵੈ ਭੰਗ ਦੀ ਸੋਝੀ ਆ ਗਈ। ਜਿਹੜਾ ਅਜੂਨੀ ਵੀ ਆ ਤੇ ਸਵੈ ਭੰਗ ਵੀ ਨਾਲ ਕਿਹਾ ਨਾ ਵੀ ਅਜੂਨੀ ਸਵੈ ਭੰਗ ਇਕੱਠਾ ਆਇਆ ਨਾ। ਅਜੂਨੀ ਤਾਂ ਹੈਗਾ ਜਦੋਂ ਵਿਰਾਟ ਸਰੂਪ ਸਰੂਪ ਆ, ਸਰਬ ਵਿਆਪੀ ਆ, ਤੇ ਸਵੈ ਭੰਗ ਆ ਜਦੋਂ ਉਸੇ ਨੂੰ ਹੀ ਕਿਹਾ ਵਾ ਵੀ ਜਦੋਂ ਉਹਨੇ ਆਪਣਾ ਦੋਨਾਂ ਦੀ ਸੋਝੀ ਆ, ਉਹਨੂੰ ਆਪਣੇ ਛੋਟੇ ਸਰੂਪ ਦੀ ਵੀ ਸੋਝੀ ਆ ਜਿਹਨੂੰ, ਤੇ ਵਿਰਾਟ ਸਰੂਪ ਦੀ ਵੀ ਸੋਝੀ ਆ। ਵੀ ਜਿਵੇਂ ਕਲਗੀ ਅਵਤਾਰ ਚ ਵੀ ਕਿਹਾ ਵੀ ਤੁਰਕੱਛ ਤੁਰੰਗ ਸਪੱਛ ਵੱਡੋ ਕਰਕਾਟ ਕਿਰਪਾਨ ਕੰਪਾਵੇਂਗੇ। ਤੁਰਕੱਛ ਤੁਰੰਗ, ਤੁਰੰਗ ਕੀ ਆ? ਮਨ ਦਾ ਘੋੜਾ ਕੱਛਿਆ ਹੋਇਆ, ਲਗਾਮ ਪਾਈ ਹੋਈ ਆ ਘੋੜੇ ਨੂੰ, ਤੁਰਕੱਛ ਤੁਰੰਗ, ਤੁਰੰਗ ਹੁੰਦਾ ਘੋੜਾ ਤੇ ਲਗਾਮ ਪਾਈ ਹੋਈ ਆ। ਤੁਰਕੱਛ ਤੁਰੰਗ ਸਪੱਛ ਵੱਡੋ, ਸਪਰਸ਼ ਵੱਡੇ ਨਾਲ, ਜਿਵੇਂ ਖੱਬਾ ਹੱਥ ਆ ਤੇ ਸੱਜਾ ਹੱਥ ਆ, ਇੱਕ ਹੱਥ ਕਹਿ ਲਓ ਵੀ ਮਨ ਆ ਤੇ ਦੂਜਾ ਹੱਥ ਹੁਕਮ ਨੂੰ ਪਾਇਆ ਹੋਇਆ।
ਵੀ ਉੱਥੇ ਜਾ ਕੇ ਉਹਨੂੰ ਪਤਾ ਕਿਉਂਕਿ ਵੀ ਆਪੇ ਆ, ਵੀ ਆਪੇ ਵਰਤਦਾ ਵਾ, ਵੀ ਹਰ ਹਰ ਜਨ ਦਊ ਏਕ ਹੈ ਬਿਬ ਵਿਚਾਰ ਕੁਛ ਨਾ। ਇੱਥੇ ਹਰ ਜਨ ਹੋ ਜਾਂਦਾ ਤੇ ਹਰ ਜਨ ਤੇ ਹਰ, ਤਾਂ ਹੀ ਕਿਹਾ ਵੀ ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਇਸ ਅਵਸਥਾ ਤੇ ਆ ਕੇ ਲੋਕ ਮਾਨਸ ਦੇਹ ਨੂੰ ਵਡਿਆਈ ਦੇਣ ਲੱਗ ਜਾਂਦੇ ਨੇ, ਸਮਝਣ ਲੱਗ ਜਾਂਦੇ ਨੇ ਵੀ ਸ਼ਾਇਦ ਇਹ ਸ਼ਕਤੀ ਹੈ। ਤਾਂ ਹੀ ਭਗਤਾਂ ਨੂੰ ਕਹਿਣਾ ਪਿਆ ਵਾਰ-ਵਾਰ ਵੀ ਅਹ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੇ ਕਿਛ ਹਰ ਕੀਆ ਭਿਓ ਕਬੀਰ ਕਬੀਰ। ਵੀ ਮੈਂ ਤਾਂ ਕੁਛ ਨਹੀਂ ਕੀਤਾ, ਨਾ ਮੈਂ ਕੋਈ ਕਰ ਸਕਦਾ, ਇਹ ਤਾਂ ਹਰ ਕਰਦਾ। ਵੀ ਤੁਹਾਨੂੰ ਬਾਡੀ ਦੀਂਦੀ ਆ ਮੇਰੀ, ਬਾਹਰਲਾ ਸਰੀਰ ਤੁਹਾਨੂੰ ਲੱਗਦਾ ਕਿਤੇ ਇਹ ਕਰਦਾ ਕੁਛ, ਵੀ ਤਾਂ ਕਿਰਾਇਆ ਹੀ ਕਰਦੇ ਆ। ਤਾਂ ਹੀ ਦਸਮ ਪਾਤਸ਼ਾਹ ਨੂੰ ਵੀ ਇਸੇ ਬਾਣੀ 'ਚ ਕਹਿਣਾ ਪਿਆ, ਜੋ ਮੋਕੋ ਪਰਮੇਸ਼ ਹਮਕੋ ਪਰਮੇਸ਼ਰ ਉਚਰੇ ਹੈ ਤੇ ਸਭ ਨਰਕ ਕੁੰਡ ਮੈਂ ਪਰੈ, ਮੋਕੋ ਦਾਸ ਤਬਨ ਕਾ ਜਾਨੋ। ਵੀ ਜੇ ਮੈਨੂੰ ਕੀ ਪਰਮੇਸ਼ਰ ਕਹੂਗਾ ਸਰੀਰ ਕਰਕੇ ਬਾਡੀ ਨੂੰ, ਉਹ ਨਰਕ ਕੁੰਡ 'ਚ ਜਾਊ, ਕਿਉਂਕਿ ਜਿਹੜਾ ਸਰੀਰ ਦੀ ਟੇਕ ਰੱਖੂ, ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਜੇ ਕੋਈ ਸਰੀਰ ਤੋਂ ਗਾਹਾਂ ਬਾਈਪਾਸ ਹੋ ਕੇ ਜਿਹੜਾ ਬੁਲਾਇਆ, ਜਿਹਦੇ ਬੁਲਾਏ ਬੋਲੇ ਨੇ ਭਗਤ, ਉਹਦੇ ਨਾਲ ਜੁੜੂ, ਉਹ ਹੁਕਮ ਦੇ ਬੁਲਾਏ ਬੋਲੇ ਨੇ। ਫਿਰ ਜਦੋਂ ਹੁਕਮ ਦੇ ਬੁਲਾਏ ਬੋਲੇ ਨਾਲ ਹੁਕਮ ਨਾਲ ਜੁੜੂ ਸਿੱਧਾ, ਜਿਹਦੇ ਬੁਲਾਏ ਭਗਤ ਬੋਲੇ ਨੇ, ਜਿਹੜੀ ਸਟੇਟ ਆਫ ਮਾਈਂਡ 'ਚ ਉਹ ਬੋਲੇ ਨੇ, ਉਸ ਸਟੇਟ ਆਫ ਮਾਈਂਡ ਦੇ ਵਿੱਚ, ਉਸ ਅਵਸਥਾ ਦੇ ਵਿੱਚ ਜਾਊ, ਤਾਂ ਉਹ ਉਹ ਵੀ ਉਹਨਾਂ ਵਿੱਚ ਸਮਾ ਕੇ ਉਹੋ ਜਿਹੀ ਹੋ ਜੂ। ਤੂੰ ਤੂੰ ਕਰਤਾ ਤੂੰ ਪਿਆ, ਮੁਝ ਮੇ ਰਹਾ ਨਾ ਹਉ। ਜਦੋਂ ਹਉ ਨਹੀਂ ਰਹੀ ਤਾਂ ਫਿਰ ਦਵੈਤ ਏਕ ਰੂਪ ਹੋਊਗਾ। ਅੱਗੇ ਪੰਕਤੀਆਂ ਆਉਂਦੀਆਂ ਨੇ ਵੀ ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਾਤ ਮਾਤ ਵੀ ਆ, ਮਤ ਮਾਤਾ ਸੰਤੋਖ ਪਿਤਾ, ਵੀ ਆਰਾਧਨਾ ਵੀ ਉਹੀ ਕਰਦਾ ਵੀ ਜਦੋਂ ਤਤ ਮਤ ਮਾਤਾ ਤੇ ਸੰਤੋਖ ਪਿਤਾ ਤੇ ਮਤ ਮਾਤਾ ਨੇ ਜਨਮ ਦੇਣਾ, ਮਤ ਮਾਤਾ ਨੇ ਨਿਰਾਕਾਰੀ ਜਨਮ ਦੇਣਾ ਨਾ, ਸੰਤੋਖ ਪਿਤਾ ਵਾ। ਫਿਰ ਕੀ ਕਹਿੰਦੇ ਅੱਗੇ, ਤਿੰਨ ਜੋ ਕਰੀ ਅਲਖ ਕੀ ਸੇਵਾ, ਤਾ ਤੇ ਭਏ ਪ੍ਰਸੰਨ ਗੁਰਦੇਵਾ। ਜਦੋਂ ਮਤ ਮਾਤਾ ਤੇ ਸੰਤੋਖ ਪਿਤਾ ਨੇ, ਗੁਰਦੇਵ ਮਾਤਾ ਗੁਰਦੇਵ ਪਿਤਾ ਉਹ ਆਪ ਹੀ ਆ, ਮੂਲ ਹੀ ਆ, ਵੀ ਜਦੋਂ ਉਹਨਾਂ ਨੇ ਅਲਖ ਦੀ ਸੇਵਾ ਕਰੀ, ਅਲਖ ਕੀ ਆ, ਪਾਰ ਬ੍ਰਹਮ ਦੀ ਸੇਵਾ, ਮਹਾਕਾਲ ਦੀ ਆਰਾਧਨਾ ਕੀਤੀ, ਵੀ ਉਹਦੇ ਤੋਂ ਫਿਰ ਗੁਰਦੇਵ ਪ੍ਰਸੰਨ ਹੋਏ। ਤਬ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮੈਂ ਲਿਆ। ਵੀ ਜਦੋਂ ਮੈਨੂੰ ਆਗਿਆ ਦੇਤੀ, ਮੈਨੂੰ ਵਰ ਦੇਤਾ, ਤਾਂ ਜਨਮ ਕਲੂ ਦੇ ਵਿੱਚ ਜਨਮ ਕੀ ਆ, ਵੀ ਜਨਮ ਪਦਾਰਥ ਜੇ ਨਿਰਾਕਾਰੀ ਵਿਚਾਰ ਕਰਾਂਗੇ ਤਾਂ ਜਨਮ ਪਦਾਰਥ ਦੀ ਗੱਲ ਆ, ਵੀ ਜਨਮ ਪਦਾਰਥ ਮਿਲ ਗਿਆ। ਵੀ ਦ્વੈਤ ਏਕ ਰੂਪ ਹੋਣ ਤੋਂ ਬਾਅਦ ਇੱਕ ਹੋ ਕੇ ਉੱਗ ਗਿਆ, ਇੱਕ ਹੋ ਕੇ ਉੱਗ ਗਿਆ ਤਾਂ ਪਹਿਲਾਂ ਗਿਆਨ ਪਦਾਰਥ ਹੁੰਦਾ, ਪਹਿਲਾ ਪਦਾਰਥ, ਦੂਜਾ ਹੈਗਾ ਅਹ ਮੁਕਤ ਪਦਾਰਥ, ਗਿਆਨ ਨਾਲ ਮੁਕਤੀ ਹੁੰਦੀ ਆ। ਫਿਰ ਜਿਹੜਾ ਇਹ ਤੋਂ ਵੀ ਗਾਹਾਂ ਜਾਣਾ ਚਾਹੁੰਦਾ, ਵੀ ਜਿਹੜਾ ਕਹਿੰਦਾ ਗਿਆਨ ਨਾ ਚਾਹੂੰ ਮੁਕਤ ਨਾ ਚਾਹੂੰ ਪ੍ਰੀਤ ਚਰਨ ਕਮਲਾ ਰੇ, ਵੀ ਤਿੰਨ ਲੋਕਾਂ ਦਾ ਰਾਜ ਵੀ ਨਹੀਂ ਚਾਹੀਦਾ, ਵੀ ਚਰਨ ਕਮਲਾਂ ਨਾਲੇ ਪ੍ਰੀਤ ਆ, ਤੇਰੇ ਹੁਕਮ ਨਾਲੇ ਜੁੜਿਆ ਹੋਇਆ। ਫਿਰ ਉਹ ਕਹਿ ਲਓ ਵੀ ਜਨਮ ਪਦਾਰਥ ਮਿਲ ਜਾਂਦਾ, ਫਿਰ ਨਾਮ ਇਹ ਮੰਗਦਾ, ਨਾਮ ਦੇ ਨਾਲ ਜਨਮ ਹੋਣਾ, ਚੌਥਾ ਪਦਾਰਥ ਜਨਮ ਪਦਾਰਥ ਆ। ਤਬ ਹਮ ਜਨਮ ਕਲੂ ਮੈਂ ਲਿਆ, ਚਿਤਨਾ ਭਿਓ ਹਮਰੋ ਆਵਣ ਕੀ ਜੀ। ਚਿੱਤ ਜਦੋਂ ਹੁਣ ਉਹਨੇ ਦੁਬਾਰਾ ਭੇਜਿਆ, ਜਦੋਂ ਜਿਹਨੂੰ ਸੋਝੀ ਆ ਵੀ ਤੁਰੀਆਬਾਦੀ ਵੀ ਸੋਝੀ ਆ, ਜਿਹੜਾ ਸੰਸਾਰ ਤੋਂ ਉੱਤੇ ਉੱਠ ਗਿਆ, ਬਾਹਰ ਨਿਕਲ ਗਿਆ, ਉਹ ਤਿੰਨ ਲੋਕਾਂ 'ਚ ਆਉਣਾ ਨਹੀਂ ਚਾਹੁੰਦਾ ਦੁਬਾਰਾ, ਕਿਉਂਕਿ ਉਹਨੂੰ ਤਿੰਨ ਲੋਕ ਦਿਖਦੇ ਨੇ ਵੀ ਅਗਨ ਆ, ਅਗਨ ਸਾਗਰ ਆ ਤੇ ਇਹ ਅਹ ਭਵ ਸਾਗਰ ਆ, ਵੀ ਇਹਦੇ ਵਿੱਚ ਕੀ ਲੈਣਾ, ਉਹ ਪਰੇ ਰਹਿੰਦਾ, ਇਹਦੇ ਵਿੱਚੋਂ ਦੂਰ ਰਹਿਣਾ ਚਾਹੁੰਦਾ, ਹੁਕਮ ਨਾਲ ਹੀ ਜੁੜਿਆ ਰਹਿਣਾ ਚਾਹੁੰਦਾ। ਲੇਕਿਨ ਜੇ ਉਹਨੇ ਭੇਜਿਆ ਵਾ ਤਾਂ ਕਿਵੇਂ ਭੇਜਿਆ, ਵੀ ਜਿਵੇਂ ਪਹਿਲਾਂ ਆਇਆ ਨਾ ਵੀ ਅਹ
ਖੰਡਾ ਪ੍ਰਥਮੇ ਸਾਜ ਕੇ ਸਭ ਸੰਸਾਰ ਉਪਾਇਆ, ਸਿਰਜੇ ਦਾਨਵ ਦੇਵਤੇ ਤਿਨ ਅੰਦਰ ਬਾਦ ਰਚਾਇਆ। ਵੀ ਪਹਿਲਾਂ ਹੁਕਮ ਪ੍ਰਗਟ ਕੀਤਾ, ਫਿਰ ਬ੍ਰਹਮਾ ਵਿਸ਼ਨ ਮਹੇਸ਼ ਵੀ ਤ੍ਰੈ ਗੁਣੀ ਮਾਇਆ ਦੇ ਨਾਲ ਸੰਸਾਰ ਪ੍ਰਗਟ ਕਰਤਾ। ਫਿਰ ਸਿਰਜੇ ਦਾਨਵ ਦੇਵਤੇ, ਦੋ ਤਰ੍ਹਾਂ ਦੇ ਸੁਭਾਅ ਨੇ ਸੰਸਾਰ 'ਚ, ਚੰਗੇ ਵੀ ਨੇ ਮਾੜੇ ਵੀ ਨੇ, ਝੂਠ ਵੀ ਆ ਸੱਚ ਵੀ ਆ, ਇਹਨਾਂ ਦੀ ਸੱਚ ਤੇ ਝੂਠ ਦੀ ਲੜਾਈ ਆ। ਵੀ ਸਿਰਜੇ ਦਾਨਵ ਦੇਵਤੇ ਤਿਨ ਅੰਦਰ ਬਾਦ ਰਚਾਇਆ, ਮਤਲਬ ਲੜਾਈ ਲੜਾਈ ਕਰਾਈ ਹੋਈ ਆ ਵੀ ਵਿਕਾਰਾਂ ਦੀ ਤੇ ਵਿਵੇਕ ਤੇ ਅਵਿਵੇਕ ਦੀ, ਹਰੇਕ ਹਿਰਦੇ 'ਚ ਚੱਲਦੀ ਆ। ਫਿਰ ਅੱਗੇ ਹੀ ਕਹਿੰਦੇ ਵੀ ਤਾਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ। ਜਦੋਂ ਦੈਂਤਾਂ ਦੀ ਸ਼ਕਤੀ ਸੰਸਾਰ 'ਚ ਵੱਧ ਜਾਂਦੀ ਆ ਤਾਂ ਸੰਸਾਰ 'ਚ ਵੀ ਦੇਖਣ ਨੂੰ ਬਾਹਰਲੇ ਲੈਵਲ ਤੇ ਕਲਯੁਗ ਹੋ ਜਾਂਦਾ ਇੱਕ ਤਰ੍ਹਾਂ ਦਾ, ਕਿਉਂਕਿ ਜਦੋਂ ਕਲਯੁਗੀ ਹਿਰਦਿਆਂ ਦੀ ਗਿਣਤੀ ਵੀ ਵੱਧ ਜੇ ਤੇ ਜ਼ੋਰ ਵੱਧ ਜੇ ਤਾਂ ਸੰਸਾਰ 'ਚ ਵੀ ਕਲਯੁਗ ਆ ਜਾਂਦਾ। ਬਾਹਰ ਜੋ ਘਟਨਾਵਾਂ ਘਟਦੀਆਂ ਨੇ ਉਹ ਕਲਯੁਗ ਉਹਨਾਂ ਨੂੰ ਹੀ ਕਹਿੰਦੇ ਆ। ਫਿਰ ਫਿਰ ਕੀ ਕਹਿੰਦੇ ਕਿ ਤਾਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ। ਦੁਰਗਾ ਕੀ ਹੈ, ਕੋਈ ਭਗਤ ਪ੍ਰਗਟ ਕਰਤਾ ਤੇ ਚੰਡੀ ਪ੍ਰਗਟ ਕਰਤੀ, ਕੋਈ ਹੁਕਮੀ ਖਾਲਸਾ ਤੱਤ ਖਾਲਸਾ ਪ੍ਰਗਟਿਓ ਖਾਲਸਾ ਪਰਮਾਤਮਾ ਪਰਮਾਤਮਾ ਕੀ ਮੌਜ ਪ੍ਰਗਟ ਕਰਤਾ। ਤਾਂ ਫਿਰ ਕੀ ਹੋਇਆ, ਤਾਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ। ਵੀ ਜਿਹੜੀ ਇੰਬੈਲੈਂਸ ਹੋਈ ਹੁੰਦੀ ਆ, ਉਹ ਪੱਧਰ ਵੀ ਲੋਕ ਹੁੰਦੇ ਨੇ, ਉਹਨਾਂ ਦੇ ਝਟਕਾ ਕਰਨਾ ਵੀ ਬੈਲੈਂਸ ਕਰਨਾ ਗੇਮ ਨੂੰ, ਜਿਹੜੀ ਖੇਡ ਆ ਇਹ ਪਰਪੰਚ ਪਾਰ ਬ੍ਰਹਮ ਦੀ ਲੀਲਾ ਹੀ ਆ ਨਾ, ਇਹਨੂੰ ਬੈਲੈਂਸ ਕਰਨਾ ਤਾਂ ਕਲਯੁਗ ਤੋਂ ਸਤਯੁਗ ਵੱਲ ਨੂੰ ਹੋ ਜਾਂਦਾ ਜਦੋਂ ਦੈਂਤਾਂ ਦਾ ਨਾਸ਼ ਹੋ ਜਾਂਦਾ। ਤਾਂ ਜੇ ਅੰਦਰ ਸਤਯੁਗ ਆ ਤਾਂ ਬਾਹਰ ਵੀ ਸਤਯੁਗ ਆ। ਫਿਰ ਜਿਹਦੇ ਅੰਦਰ ਜਥਾ ਦ੍ਰਿਸ਼ਟੀ ਤਥਾ ਸ੍ਰਿਸ਼ਟੀ, ਜੇ ਅੰਦਰੇ ਹੈ ਨਹੀਂ ਕਿ ਸ਼ਾਂਤੀ ਪੀਸ ਆਫ ਮਾਈਂਡ ਤਾਂ ਬਾਹਰਲਾ ਵੀ ਇਨਵਾਇਰਮੈਂਟ ਉਹੋ ਜਿਹਾ ਹੀ ਆ, ਕਿਉਂਕਿ thoughts and feelings create reality. Thoughts ਨੇ ਜਿਹੜੇ ਉਹ ਮੈਗਨੈਟਿਕ ਆ, ਇਲੈਕਟ੍ਰਿਕ ਆ, ਤੇ ਫੀਲਿੰਗਸ ਨੇ ਹਿਰਦੇ ਦੇ ਵਿੱਚ ਹੁੰਦੀਆਂ ਨੇ, ਜਿੱਦਾਂ ਕਾਮ ਕ੍ਰੋਧ ਲੋਭ ਮੋਹ, ਹਿਰਦੇ ਦੇ ਵਿੱਚ ਫੀਲਿੰਗਸ ਇਮੋਸ਼ਨਸ, ਤੇ ਇਹ ਜਦੋਂ ਦੋਨੇ ਜੁੜਦੇ ਨੇ ਤਾਂ ਇਹ ਇਲੈਕਟ੍ਰੋਮੈਗਨੈਟਿਕ ਫੀਲਡ, ਚਲੋ ਉਹ ਸਾਇੰਟੀਫਿਕ ਹੋ ਜੂਗੀ ਗੱਲ ਤੇ ਪਰ ਤਾਂ ਹੀ ਕਹਿੰਦੇ ਨੇ ਵੀ ਚਿੱਤ ਨਾ ਭਿਓ ਹਮਰੋ ਅਬਨ ਕੇ ਚੁਭੀ ਰਹੀ ਸੁਧ ਪ੍ਰਭ ਚਰਨਨ ਨੂੰ। ਜਿਹੜਾ ਹੁਕਮ ਨਾਲ ਜੁੜਿਆ ਹੁੰਦਾ ਉਹ ਨਹੀਂ ਜਾਣਾ ਚਾਹੁੰਦਾ ਸੰਸਾਰ 'ਚ, ਪਰ ਜੇ ਜਾਣਾ ਵੀ ਪਵੇ ਜਿਵੇਂ ਭੇਜਿਆ ਵਾ ਵੀ ਇਹ ਕਹਿ ਵੀ ਅਕਾਲ ਪੁਰਖ ਬਾਚ ਦੇ ਵਿੱਚ ਇਸੇ ਵਿੱਚ ਦਸਵੇਂ ਪਾਤਸ਼ਾਹ ਨੇ ਕਲੀਅਰ ਕੀਤੀ ਹੋਈ ਆ, ਤਾਂ ਫਿਰ ਵੀ ਗੁਰਮੁਖ ਫਸਦਾ ਨਹੀਂ ਇੱਥੇ ਆ ਕੇ। ਗੁਰਮੁਖ ਆਏ ਜਾਏ ਨਿਸੰਗ ਆ, ਉਹ ਸਾਰੇ ਲੋਕਾਂ 'ਚ ਚਲੇ ਜਾਂਦਾ ਵੀ ਜਿਹੜਾ ਜਿਹਨੂੰ ਇਹ ਸੋਝੀ ਆ ਜੇ ਵੀ ਅੰਤਰ ਸੁੰਨੰ ਬਾਹਰ ਸੁੰਨੰ ਤ੍ਰਿਭਵਨ ਸੁੰਨੰ ਸੁਨ, ਚੌਥੇ ਸੁੰਨੇ ਜੋ ਨਰ ਜਾਣੇ ਤਾਂ ਕੋ ਪਾਪ ਨਾ ਪੁੰਨ। ਜਿਹਨੂੰ ਅੰਤਰ ਦਾ ਵੀ ਪਤਾ ਵੀ ਸੁੰਨ ਹੁਕਮ ਆ, ਬਾਹਰ ਵੀ ਹੁਕਮ ਆ, ਤ੍ਰਿਭਵਨ ਤਿੰਨਾਂ ਭਵਨਾਂ ਦੇ ਵਿੱਚ ਵੀ ਤੀਨ ਭਵਨ ਮੈਂ ਇੱਕੋ ਜੋਗੀ ਕਹੋ ਕਵਣ ਹੈ ਰਾਜਾ, ਵੀ ਤਿੰਨਾਂ ਭਵਨਾਂ 'ਚ ਵੀ ਉਹੀ ਆ, ਹੁਕਮ ਹੀ ਆ ਵਰਤ ਰਿਹਾ। ਤੇ ਜਿਹੜਾ ਚੌਥੇ ਇਹਨਾਂ ਚੋਂ ਤਿੰਨਾਂ ਚੋਂ ਉੱਪਰ ਉੱਠ ਜਾਂਦਾ, ਚੌਥੇ ਸੁੰਨੇ ਤੁਰੀਆ ਚਲੇ ਜਾਂਦਾ, ਉਹਨੂੰ ਕੋਈ ਪਾਪ ਪੁੰਨ ਨਹੀਂ, ਉਹ ਫਿਰ ਫਸਦਾ ਨਹੀਂ। ਇਹ ਵੀ ਲੋਕ 'ਚ ਚਲੇ ਜਾਂਦਾ, ਕਿਸੇ ਵੀ ਅਵਸਥਾ ਦੇ ਥੱਲੇ ਵੀ ਜਾ ਸਕਦਾ, ਉੱਪਰ ਵੀ। ਗੁਰਮੁਖ ਆਏ ਜਾਏ ਨਿਸੰਗ। ਅੱਗੇ ਕਿਹੜੀਆਂ ਪੰਕਤੀਆਂ ਨੇ? ਚਿਤ ਨਾ ਭਇਓ ਹਮਰੋ ਆਪਣ ਕੇ ਚੁਭੀ ਰਹੀ ਸੁਧ ਪ੍ਰਭ ਚਰਨਨ ਮੈਂ, ਜਿਉ ਤਿਉ ਪ੍ਰਭ ਹਮ ਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ।
ਵੀ ਜਿਵੇਂ ਜਿਵੇਂ ਪ੍ਰਭ ਨੇ ਸਾਨੂੰ ਦੱਸਿਆ, ਜੋ ਜੋ ਕਰਨ ਨੂੰ ਕਿਹਾ, ਉਹ ਫਿਰ ਅੱਗੇ ਉਹਨਾਂ ਨੇ ਐਕਸਪਲੇਨ ਕੀਤਾ ਵੀ ਕਹੂੰ ਨਾ ਕਹੂੰ ਨਾ ਭੇਖ ਭੀਜੂੰ ਅਲੇਖ ਬੀਜ ਬੀਜ ਹੂੰ, ਵੀ ਭੇਖ ਤੋਂ ਨਹੀਂ ਭਿੱਜਦਾ ਉਹ ਹਰ ਪਾਰ ਬ੍ਰਹਮ। ਜਾਂ ਫਿਰ ਉਹ ਸਾਰਾ ਇਹਦੇ ਵਿੱਚ ਦੱਸਿਆ ਹੋਇਆ ਨਾ ਵੀ ਜੋ ਜੋ ਪਰਮ ਪੁਰਖ ਉਪਜਾਏ ਤੈ ਤੈ ਆਪਣੇ ਰਾਹ ਚਲਾਏ, ਵੀ ਜਿਹੜੇ ਪਹਿਲਾਂ ਉਹਨੇ ਪ੍ਰਗਟ ਕੀਤੇ ਨੇ, ਜਿਨ੍ਹਾਂ ਨੂੰ ਗਿਆਨ ਹੋਇਆ, ਸੋਝੀ ਆਈ, ਤਿੰਨ ਤਿੰਨ ਆਪਣੇ ਨਾਮ ਆਪੇ ਪਾਰ ਬ੍ਰਹਮ ਬਣ ਕੇ ਬਹਿ ਗਏ, ਵੀ ਆਪੇ ਗੁਰੂ ਕਹਾਉਣ ਲੱਗ ਗਏ, ਵੀ ਪਾਰ ਬ੍ਰਹਮ ਨੂੰ ਕਿਸੇ ਨੇ ਨਹੀਂ ਪਛਾਣਿਆ। ਮੇਨ ਗੱਲ ਇਹ ਆ ਵੀ ਇਹਦੇ ਵਿੱਚ ਆਰਾਧਨਾ ਦੀ ਗੱਲ ਦੱਸੀ ਹੋਈ ਆ। ਜੋ ਹੁਣ ਆਪਾਂ ਇੱਥੇ ਐਕਸਪਲੇਨੇਸ਼ਨ ਕੀਤੀ ਆ ਨਾ, ਜਿੱਦਾਂ ਸ਼ੁਰੂ ਕੀਤੀ ਸੀ ਆਰਾਧਨਾ ਤੋਂ ਵੀ ਆਰਾਧਨਾ ਕੀ ਆ, ਤੇ ਆਰਾਧਨਾ ਅਖੀਰ ਦੇ ਵਿੱਚ ਆਉਂਦੀ ਆ। ਹਰ ਨਾਮ ਦੀ ਆਰਾਧਨਾ ਹੁੰਦੀ ਆ ਜਦੋਂ ਕੋਈ ਸਰੈਂਡਰ ਕਰ ਦਿੰਦਾ, ਜਦੋਂ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਵੀ ਮੁਕਤੀ ਵੀ ਤਿਆਗ ਦਿੰਦਾ। ਵੀ ਪਹਿਲਾਂ ਤਾਂ ਸ਼ਰਨ ਲੈਂਦਾ ਨਾ, ਪਹਿਲਾਂ ਤਾਂ ਤਨ ਵਿੱਚੋਂ ਮਨ ਖੋਜਦਾ ਬਾਹਰਲੇ ਸਰੀਰ ਚੋਂ, ਵੀ ਇਹ ਵੀ ਪਤਾ ਲੱਗਦਾ ਵੀ ਕੋਈ ਨਿਰਾਕਾਰੀ ਜੋਤ ਸਰੂਪ ਮਨ ਵੀ ਆ, ਵੀ ਜਿਹੜਾ ਨਰਵਸ ਸਿਸਟਮ ਨੂੰ ਚਲਾ ਰਿਹਾ, ਵੀ ਜਿਹੜਾ ਜਦੋਂ ਪੈਰ ਦੇ ਉੱਤੇ ਕੋਈ ਚੀਜ਼ ਡਿੱਗਦੀ ਆ ਤਾਂ ਫਟਾਫਟ ਦਿਮਾਗ ਨੂੰ ਮੈਸੇਜ ਪਹੁੰਚਦਾ, ਉਹ ਕਿਹੜੀ ਸ਼ਕਤੀ ਆ ਜਿਹੜੀ ਹਰੇਕ ਸੈੱਲ ਨੂੰ, ਸੈੱਲ ਬਣ ਰਹੇ ਨੇ, ਟੁੱਟ ਰਹੇ ਨੇ, ਕਿਹੜੀ ਸ਼ਕਤੀ ਜਿਹੜੀ ਸਾਹ ਲੈ ਰਹੀ ਆ। ਪਹਿਲਾਂ ਤਾਂ ਐਂ ਮਨ ਨੂੰ ਖੋਜੂਗਾ ਤਨ ਵਿੱਚੋਂ ਵੀ ਉਹ ਹੈਗੀ ਆ ਕੋਈ ਚੀਜ਼। ਫਿਰ ਫਿਰ ਮਨ ਨੇ ਆਪਣਾ ਮੂਲ ਪਛਾਣਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮੂਲ ਪਛਾਣ ਕੇ ਫਿਰ ਉਹ ਤੋਂ ਬਾਅਦ ਆਰਾਧਨਾ ਸ਼ੁਰੂ ਕਰੂਗਾ। ਵੀ ਜਾਣੀ ਕਿ ਜਪ ਪਹਿਲਾਂ ਹੁੰਦਾ ਸਮਝਣਾ, ਤਪ ਹੁੰਦਾ ਵੀ ਉਹ ਜਪੇ ਹੋਏ ਨੂੰ, ਸਮਝੇ ਹੋਏ ਨੂੰ ਆਪਣੇ ਜੀਵਨ ਦੇ ਉੱਤੇ, ਆਪਣੇ ਮਨ ਦੇ ਉੱਤੇ ਲਾਗੂ ਕਰਨਾ, ਤੇ ਉਸੇ ਦੀ ਸਿਮਰਤੀ ਰਹਿਣੀ ਹੈ, ਜਪ ਤਪ ਸਿਮਰਨ। ਇਹ ਤੋਂ ਗਾਹਾਂ ਇਹ ਹੋ ਗਿਆ ਗਿਆਨ। ਗਿਆਨ ਤੋਂ ਬਾਅਦ ਫਿਰ ਧਿਆਨ ਦੀ ਗੱਲ ਆ ਵੀ ਜਿੱਥੇ ਧਿਆਨ ਲਾਉਣਾ ਜਾਂ ਰੱਖਣਾ ਮੂਲ 'ਚ, ਉਹਦਾ ਪਹਿਲਾਂ ਗਿਆਨ ਚਾਹੀਦਾ। ਜਿਹੜੇ ਹੁਣ ਉਹੀ ਧਿਆਨ ਲਾਉਣ ਲੱਗ ਜਾਂਦੇ ਨੇ, ਕੋਈ ਮੱਥੇ 'ਚ, ਕੋਈ ਕਿਤੇ, ਕੋਈ ਕਿਤੇ, ਉਹ ਉਹਨਾਂ ਨੂੰ ਸੋਝੀ ਨਹੀਂ ਹੈਗੀ। ਗੁਰਮਤਿ ਦੇ ਵਿੱਚ ਪਹਿਲਾਂ ਉਹਦੇ ਗਿਆਨ ਕਰਾਇਆ ਜਾਂਦਾ, ਪਹਿਲਾਂ ਗਿਆਨ ਆ ਫਿਰ ਧਿਆਨ। ਵੀ ਤੋਂ ਵੀ ਸੁਰਤ ਕਿੱਥੇ ਰੱਖਣੀ ਹੈ, ਫੋਕਸ ਕਿੱਥੇ ਰੱਖਣਾ, ਸੁਚੇਤ ਰਹਿਣਾ, ਸਰਨ ਰਾਮ, ਜੇ ਸੁੱਖ ਕੋ ਚਾਹੇ ਸਦਾ ਸਰਨ ਰਾਮ ਕੀ ਲੈ, ਆਪਣੇ ਮੂਲ ਦੀ ਸ਼ਰਨ ਲੈ ਕੇ ਰੱਖਣੀ ਹੈ। ਫਿਰ ਉੱਥੇ ਆਰਾਧਨਾ ਕਰੂਗਾ। ਆਰਾਧਨਾ ਦੇ ਵਿੱਚ ਤਾਂ ਨਾਮ ਮੰਗਦਾ, ਆਰਾਧਨਾ ਦੇ ਵਿੱਚ ਤਾਂ ਜਿਹੜੇ ਅੰਦਰੋਂ ਜਿਹੜੀ ਧੁਰ ਕੀ ਬਾਣੀ ਪ੍ਰਗਟ ਹੋਣੀ ਆ, ਉਹ ਆਰਾਧਨਾ ਨਾਲ ਹੋਣੀ। ਫੇਰ ਧੁਰ ਕੀ ਬਾਣੀ ਆਈ ਜਨ ਸਗਲੀ ਚਿੰਤ ਮਿਟਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।